ਦੇ ਲੋਕ ਨੇ ਬਦਲਾਅ ਲੈ ਕੇ ਆਏ ਔਰ 93 ਦੇ ਕਰੀਬ ਲੋਕਾਂ ਨੇ ਇਹਨਾਂ ਨੂੰ ਚੋਤਾ ਕੇ ਪੇਜਾ ਔਰ ਏਨੀ ਤਰ੍ਹਾਂ ਚੋਟਾਂ ਪਾਈਆਂ ਕਿ ਕਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇੰਡੀਆ ਕਦੀ ਵੋਟਾਂ ਦੇ ਨਾਲ ਕੋਈ ਐਮਐਲਏ ਨਹੀਂ ਸੀ ਜਿੱਤ ਕੇ ਆਇਆ ਗੱਲ ਜੋ ਗੁੰਡਾਗਰਦੀ ਕੱਲ ਜਾਂ ਪਰਸੋਂ ਜਾਂ 3 ਦਿਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਚੱਲ ਨਹੀਂ ਰਹੀ ਆ ਮੈਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਅੱਜ ਇੱਕ ਫੋਟੋ ਫੋਟੋ ਦਾ ਗੋਪੀ ਗੋਲੀ ਆ ਮੈਂ ਪਰਸੋਂ ਤੇ ਕਲਨੌਰ ਵਾਲੇ ਇਹ ਬਲੌਕ ਦੇ ਵਿੱਚ ਗਿਆ ਪਰ ਮੈਂ ਜੈ ਜਿਹੜੀ ਸਟੇਟ ਦੀ ਜੈ ਜਿਹੜੀ ਪ੍ਰੋਟੈਕਟੀਆਂ ਜੈ ਕੈਟੇਗਰੀ ਦਾ ਮੈਂ ਪ੍ਰੋਟੈਕਟੀਆਂ ਉਹ ਤੁਸੀਂ ਦੇਖਿਆ ਹੋਣਾ ਇਹਦੇ ਵਿੱਚ ਹੁਣ ਜਿਹੜੀ ਲਾਸਟ ਪਿਕਚਰ ਜਿਹੜੀ ਥਕਾਈ ਗਈ ਆ ਉਹਦੇ ਵਿੱਚ ਆ ਬੰਦਾ ਆ ਬੰਦਾ ਇੱਕ ਖੜਾ ਇਹਦਾ ਨਾਂ ਗੋਪੀ ਗੋਲੀ ਆ ਆ ਇਹਦੇ ਅਗਲੇ ਪਾਸੇ ਇਨਸਪੈਕਟਰ ਖੜਾ ਦੋ ਡੀਐਸਪੀ ਖੜੇ ਨੇ ਦੋ ਐਸਪੀ ਖੜੇ ਨੇ ਦੋ ਪੰਜਾਬ ਪੁਲਿਸ ਦੇ ਇਨਸਪੈਕਟਰ ਖੜੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਕਿ 26 27 ਕੇਸਾਂ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਆ ਉਹ ਇੱਕ ਜੈਡ ਸਕਿਉਰਿਟੀ ਪ੍ਰੋਟੈਕਟਿਵ ਦੇ ਕੋਲ ਇੱਕ ਸਾਈਟ ਤੇ ਖੜਾ ਹੋ ਕੇ ਉਹ ਕੁਝ ਵੀ ਕਰ ਸਕਦਾ ਜੀ ਉਹ ਬਿਕ ਪਬਲਿਕ ਦੇ ਵਿੱਚ ਨਹੀਂ ਖੜਾ ਜੇ ਤੁਸੀਂ ਦੁਬਾਰਾ ਚਲਾਓਗੇ ਤੁਹਾਨੂੰ ਸਾਰਿਆਂ ਨੂੰ ਭੇਜ ਦੋਗੇ ਉਹ ਪਬਲਿਕ 'ਚ ਨਹੀਂ ਖੜਾ ਮੈਂ ਇਹ ਡੀਜੀਪੀ ਸਾਹਿਬ ਨੂੰ ਵੀ ਭੇਜੀ ਆ ਔਰ ਇਹਦੇ ਤੇ ਅਜ ਤੱਕ ਕੋਈ 4 ਦਿਨ ਤੋਂ ਲੈ ਕੇ ਅਜ ਤੱਕ ਇਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ ਦੂਜੀ ਚੀਜ਼ ਜੱਗੂ ਭਗਵਾਨਪੁਰੀ ਦਾ ਇਹ ਰਾਈਟ ਹੈਂਡ ਬੰਦਾ ਭਗਵਾਨਪੁਰ ਪਿੰਡ ਦੇ ਵਿੱਚ ਜੱਗੂ ਭਗਵਾਨਪੁਰੀ ਦੇ ਪਰਿਵਾਰ ਵੱਲੋਂ ਅੱਜ ਤੋਂ 20 ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ ਕੋਈ 100 150 ਗੱਡੀ ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦਵਾਂਗਾ ਉਹਦੇ ਪਿੰਡ ਦੇ ਵਿੱਚ ਉਹ ਗੱਡੀਆਂ ਲੈ ਕੇ ਆਪਣੇ ਪਿੰਡ ਦੇ ਚ ਲੋਕਾਂ ਨੂੰ ਟੈਰਰਾਈਜ਼ ਕਰ ਰਿਆ ਉਹਦਾ ਕੋਈ ਭਰਾ ਕੋਈ ਜੱਗੂ ਕਿ ਗਗਨ ਹੈ ਪਰ ਨਹੀਂ ਹੋ ਜਾ ਨਾਤੀ ਆ ਉਹਦਾ ਮੈਨੂੰ ਨਾਮ ਹੀ ਪਤਾ ਉਹਦੀ ਬਾਤਾ ਉਹ ਦੋਨੋਂ ਉੱਥੇ ਘੁੰਮਦੇ ਨੇ ਔਰ ਲੋਕਾਂ ਨੂੰ ਟੈਰਰਾਈਜ਼ ਕਰ ਰਹੇ ਨੇ ਕੱਲ ਜਿਹੜਾ ਹੋਇਆ ਇਨਸੀਡੈਂਟ ਉਥੋਂ ਦਾ ਜਿਹੜਾ ਸੋ ਕਾਲਡ ਜਿਹਦਾ ਆਪਣਾ ਕੈਰੇਕਟਰ ਵੀ ਡੂਬੀਅਸ ਆ ਜਿਸ ਵੇਲੇ ਉਹਦਾ ਕਦੇ ਕਰਾਂਗੇ ਮੈਂ ਕਰਾਂਗਾ ਕੌਂਸਲਰ ਆਫ ਇੰਡੀਆ ਦੇ ਨਾਲ ਉਹ ਮੁਲਾਕਾਤ ਕਰਾਂਗਾ ਮੈਂ ਚਿੱਠੀ ਅੱਜ ਲਿਖੀ ਆ ਕਿ ਮੈਂ ਬਾਰਡਰ ਡਿਸਟ੍ਰਿਕਟ ਚ ਰਹਿਣ ਵਾਲਾ ਔਰ ਆਪਣਾ ਮੇਰਾ ਏਰੀਆ ਵੀ ਬਾਰਡਰ ਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਆ ਡੀਜੀਪੀ ਸਾਹਿਬ ਨੂੰ ਵੀ ਲਿਖਿਆ ਕਿ ਮੈਨੂੰ ਟਾਈਮ ਦਿੱਤਾ ਜਾਏ ਔਰ ਮੈਂ ਮਿਲਣਾ ਵੀ ਚਾਹੁੰਨਾ ਮੁੱਖ ਮੰਤਰੀ ਸਾਹਿਬ ਨੂੰ ਪ੍ਰਮਾਤਮਾ ਉਹਨਾਂ ਨੂੰ ਸੇਤੀ ਸੇਧ ਜਾਬ ਕਰੇ ਔਰ ਉਹ ਜਿਹੜੇ 93 ਤੇ ਲੈ ਕੇ ਆਈਸੀ ਸੀਟਾਂ ਤੇ ਉਹ 93 ਉਹਤੇ ਕੀ ਕੀਆ ਦੇ ਪਹੁੰਚ ਗਏ ਨੇ ਤੇ ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ ਕਿ ਕਾਂਗਰਸ ਉਹਨਾਂ ਨੂੰ ਜ਼ੀਰੋ ਤੇ ਲੈ ਕੇ ਆਏਗੀ ਤੇ ਇਸ ਲਈ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਤੇ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਉਹਦੇ ਵਿੱਚ ਜੱਗੂ ਭਗਵਾਨਪੁਰੇ ਦੀ ਬਾਤਾਂ ਤੁਸੀਂ ਦੇਖੀ ਆ ਜਿਹੜੀ ਉੱਥੇ ਖੜੀ ਆ ਉਸੇ ਹਲਕਾ ਇੰਚਾਰਜ ਦੇ ਨਾਲ ਉਹਦੇ ਨਾਲ ਹੀ ਉਹਦੇ ਭਰਾ ਨੂੰ ਗਾ ਲਓਥੇ ਸਰੂਪਾ ਪਾਇਆ ਗਿਆ ਉਹ ਬਾਹਰ ਲੋਕਾਂ ਨੂੰ ਬਠਾਈ ਵੰਡ ਰਿਹਾ ਕਿ ਮੈਂ ਸਰਪੰਚ ਬਣ ਕੇ ਆ ਗਿਆ ਇਹ ਫਿਰ ਸਰਪੰਚੀ ਕਾਦੀ ਆ ਉਹਦੇ ਨਾਲ ਅਗਲੇ ਪਿੰਡ ਚ ਚਲੇ ਜਾਓ ਇੱਕ ਸਾਡਾ ਪਿੰਡ 'ਚ ਡੇਰੀਵਾਲ ਕਿਰਨ ਤੁਸੀਂ ਵੇਖਿਆ ਜਿਹੜੇ ਸਾਹਮਣੇ ਗੋਲੀਆਂ ਚੱਲਦੀਆਂ ਜਾ ਰਹੀਆਂ ਨੇ ਤਿੰਨ ਮਹੀਨੇ ਹੋ ਗਏ ਨੇ ਉੱਥੇ ਗੋਲੀਆਂ ਚੱਲੀਆਂ ਸ਼ਰੀਆਂ 'ਚ ਲੱਗੀਆਂ ਗੋਲੀਆਂ ਲੱਗੀਆਂ ਹਸਪੀਟਲ 'ਚੋਂ ਪੁਲਿਸ ਨੇ ਆਪਣਾ ਬੰਦਾ ਉੱਥੇ ਬਿਠਾ ਦਿੱਤੇ ਉਹਨਾਂ ਦੇ ਨਾਲ ਪੁਲਿਸ ਦਾ ਪੁਲਿਸ ਪ੍ਰੋਟੈਕਸ਼ਨ ਨੇ ਉਹਨੂੰ ਪੁਲਿਸ ਦੇ ਦਿੱਤੀ ਕਿ ਇਹਨਾਂ ਨੂੰ ਅਰੈਸਟ ਕਰਨਾ ਅਰੈਸਟ ਪੁਲਿਸ ਦੀ ਕਸਟਡੀ 'ਚ ਇੰਨੇ ਬੰਦੇ ਦੌੜ ਕੇ ਅੱਜ ਤੱਕ ਨਹੀਂ ਫੜੇਗੇ ਤੇ ਆ ਜਿਹੜੇ ਮੰਤਰੀ ਜੀ ਨੇ ਜਿਹੜੇ ਹਰ ਸਬਜੀ ਦੇ ਪਤੀਲੇ 'ਚ ਜਾ ਕੇ ਕੀ ਚਮਚੇ ਮਾਰਨਾ ਪਹਿਲੇ ਟਮਾਟਰ ਕਿੱਥੇ ਗਏ ਟਮਾਟਰ ਕਿੱਥੇ ਗਏ ਤੇ ਆ ਉਹਦੇ ਨਾਲ ਮੰਤਰੀ ਜੀ ਆਪ ਆਪ ਮੋੜਾ ਰਿਆ ਜਿਹੜਾ ਭਗੌੜਾ ਆਦਮੀ ਆ ਖੜਾ ਲਾਲਪੱਗ ਵਾਲਾ ਇਹ ਨਾ ਸਰ ਜੀ ਇਹ ਜਦੋਂ ਨਾਂ ਨਹੀਂ ਮੈਨੂੰ ਪਤਾ ਡੇਰੀ ਵਾਲਾ ਹੈਪੀ ਹੈਪੀ ਹੈ ਦਾ ਨਾਂ ਡੇਰੀ ਵਾਲਾ ਕਿਰਨ ਤੋਂ ਔਰ ਇਹਦੇ ਨਾਲ ਪੁਲਿਸ ਵੀ ਉੱਥੇ ਖੜੀ ਐ ਐਸੇ ਉੱਥੇ ਡੀਐਸਪੀ ਖੜਾ ਉੱਥੇ ਹੀ ਉਸੇ ਪੁਲਿਸ ਸਟੇਸ਼ਨ ਦਾ ਨੋ ਨਾਮ ਆ ਵਿਕਰਮ ਸਿੰਘ ਕੋਈ ਸਬ ਇੰਸਪੈਕਟਰ ਉਹ ਵੀ ਨਾਲ ਖੜਾ ਕਿਸੇ ਨੇ ਇਹਨਾਂ ਨੂੰ ਨਹੀਂ ਕੀਤਾ ਦੂਸਰੀ ਚੀਜ਼ ਤਾਂ ਆਹ ਵੇਖੋ ਆਮ ਆਦਮੀ ਪਾਰਟੀ ਦਾ ਜਿਹੜਾ ਇਨਚਾਰਜ ਇਹ ਜਿਹੜਾ ਵਿਚਾ ਖੜਾ ਨੀਲੀ ਪੰਗੋਲਾ ਜਿਹੜਾ ਗੋਲੀਆਂ ਚਲਾਉਂਦਾ ਜਾ ਰਿਹਾ ਇਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਹੈ ਤੇ ਉਹਨੂੰ ਗੱਲ ਲੱਡੂ ਪਾ ਰਹੇ ਨੇ ਉਹ ਤੋਂ ਇੰਕਾਰ ਸਾਬਤ ਬਹੁਤ ਵਧੀਆ ਕੰਮ ਕੀਤਾ ਤੇ ਇਹ ਹੋਰ ਦੁਨੀਆ ਬਾਹਰ ਤੇ ਅਸੀਂ ਤੈਨੂੰ ਹੋਰ ਕਰਾਂਗੇ ਆਜ ਦੇ ਵਿੱਚ ਉਸੇ ਹੀ ਪਿੰਡ ਚ ਐਸ ਐਚਓ ਆ ਦੇਖੋ ਉਥੋਂ ਦਾ ਮੇਜਰ ਨਾਮ ਬਿਕਰਮ ਸਿੰਘ ਹੈ ਮੇਜਰ ਸਿੰਘ ਮੇਜਰ ਸਿੰਘ ਮੇਜਰ ਬਿਕਰਮ ਸਿੰਘ ਹੈ ਮੇਜਰ ਸਿੰਘ ਇਨਸਪੈਕਟਰ ਐਕਸਪੀਨਸਪੈਕਟ ਇੱਕ ਗੱਡੀ ਤੋੜ ਰਿਆ ਕਾਂਗਰਸਿਆਂ ਦੇ ਉੱਤੇ ਕੇਸ ਬਣਾਉਣ ਦੀ ਵੀਡੀਓ ਤੁਹਾਡੇ ਕੋਲ ਆ ਜੇਗੀ ਵੀਡੀਓ ਚਲਾ ਦਿਓ ਇਹ ਜਿੱਤੇ ਤੁਹਾਨੂੰ ਕਲਿੱਪ ਵੀ ਦਿਖਾਏਗੀ ਰਿਪੋਰਟ ਲਿਖਉਣ ਡੇਰਾ ਬਾਬਾ ਨਾਨਕ ਦਾ ਐਸਐਚਓ ਕਹਿ ਰਿਹਾ ਕਮਾਲ ਹੋ ਗਈ ਕਿ ਪਹਿਲੋਂ ਚੋਰ ਛੱਡ ਕੇ ਆਉਣ ਤੇ ਫੇਰ ਚੋਰਾਂ ਦੀ ਰਿਪੋਰਟ ਲਿਖਣ ਤੇ ਫੇਰ ਪੁਲਿਸ ਜਾਏਗੀ ਤੇ ਉੱਥੇ 15 ਦਿਨ ਧਰਨਾ ਲੱਗਾ ਰਿਹਾ ਕਿ ਚੋਰਾਂ ਨੂੰ ਆਰਕੇ ਡੀਏਜੀ ਨੂੰ ਇੰਟਰਵਿਊ ਕਰਨਾ ਪਿਆ ਕਿ ਚੋਰੀ ਠੀਕ ਹੋ ਗਿਆ ਤੇ ਔਰ ਰਿਕਵਰੀ ਹੋ ਗਿਆ ਤੇ ਰਿਕਵਰੀ ਨਹੀਂ ਜੀ ਹੋਈ ਚੋਰਾਂ ਦਾ ਪਤਾ ਲੱਗ ਗਿਆ ਕਿ ਚੋਰਾਂ ਨੇ 15 ਤੋਲੇ ਸੋਨਾ ਪਹਿਲੋਂ ਬਾਪ ਫੌਜ ਸੀ ਉਹਦੀ ਮੌਤ ਹੋਈ ਇਹਨਾਂ ਬਾਪ ਦਾ ਬੇਟਾ ਉਹਦੀ ਫੌਜ ਚ ਜਿਸ ਮੋਟਰ ਗੀ ਕਹਿੰਦੇ ਹੁਣ 9 ਸਾਲ ਦਾ ਬੱਚਾ ਉਹਦੇ ਪਰਿਵਾਰ ਦਾ 15 ਤੋੜੇ ਸੋਨਾ ਚੋਰ ਕੱਢ ਕੇ ਲੈ ਗਏ ਪੰਜਾਬ ਪੁਲਿਸ ਪੰਜਾਬ ਦੇ ਜਿਹੜੇ ਸਾਡੀ ਫੌਜ ਦੇ ਜਵਾਨ ਨੇ ਉਹਨਾਂ ਨੂੰ ਵੀ ਇਨਸਾਫ ਦੇਣ ਲਈ ਤਿਆਰ ਨਹੀਂ ਮੈਂ ਉਹਦੇ ਤੇ ਹੀ ਆ ਗਿਆ ਸੀ ਆ ਰਿਹਾ ਸੀਗਾ ਮੈਂ ਥੋੜੀ ਜੀ ਕਲੈਰੀਫਿਕੇਸ਼ਨ ਕਰਦੇ ਹੋ ਕਿ ਉਹ ਮਸਲਾ ਕੀ ਹੋਇਆ ਸੀਗਾ ਕਿ ਇੰਨੀ ਕਿ ਇੰਨੀ ਕਿ ਵੀਡੀਓ ਕੱਟ ਕੇ ਸਾਰੇ ਪਾਸੇ ਵਾਇਰਲ ਹੋ ਗਈ ਹੈ ਮੈਂ ਮੈਂ ਉਹ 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 ਟੂਰ ਤੇ ਜਾ ਰਿਹਾ ਉਹ ਟੂਰ ਤੇ ਕੱਲ ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਗਏ ਸੀ ਔਰ ਜਿਹੜਾ ਡਿਪਟੀ ਕਮਿਸ਼ਨਰ ਦਾ ਐ ਐਟੀਟਿਊਡ ਸੀ ਉਹ ਬੜਾ ਸ਼ਰਮਨਾਕ ਔਰ ਬਹੁਤ ਕਟਕੜ ਪਹਿਲੀ ਗੱਲ ਤੇ ਤੁਸੀਂ ਜੇ ਗਾਈਡਲਾਈਨਸ ਜਾਓਗੇ ਇਹ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਜਾਂ ਪੰਜਾਬ ਗਵਰਨਮੈਂਟ ਦੀ ਹੈ ਮੈਂਬਰ ਪਾਰਲੀਮੈਂਟ 21 ਨੰਬਰ ਤੇ ਆਉਂਦਾ ਉਹਦੇ ਵਿੱਚ ਪ੍ਰੋਟੋਕਾਲ ਜੀ ਔਰ ਚੀਫ ਸੈਕਟਰੀ ਜਿਹੜਾ ਉਹ 23 ਨੰਬਰ ਤੇ ਆਉਂਦਾ ਸਟੇਟਾਂ ਦੇ ਤੇ ਜਿਹੜਾ ਡੀਸੀਓ ਪਤਾ ਨਹੀਂ ਕਿੱਥੇ ਆਉਂਦਾ ਜਿਸ ਵੇਲੇ ਜਿਸ ਵੇਲੇ ਦੇਸ਼ਾ ਕਮੇਟੀ ਦੀ ਮੀਟਿੰਗ ਹੁੰਦੀ ਆ ਜਾਂ ਜਦੋਂ ਡੀਸੀ ਜੇਸੀ ਜਦੋਂ ਆਉਂਦਾ ਡੀਸੀ ਜਿਹੜਾ ਉਹਦੇ ਵਿੱਚ ਗਾਈਡਲਾਈਨ ਨੰਬਰ ਜਿਹੜੀ 32 ਆ ਟੇਬਲ 2 ਆ ਉਹਦੇ ਵਿੱਚ ਇਹ ਲਿਖਿਆ ਗਿਆ ਕਿ ਜਿਸ ਵੇਲੇ ਮੈਂਬਰ ਪਾਰਲੀਮੈਂਟ ਆਏਗਾ ਡੀਸੀ ਮੈਂ ਉਹਨੂੰ ਵੀ ਛੱਡਿਆ ਕਿ ਜਾਂ ਛੱਡੋ ਕੋਈ ਗੱਲ ਨਹੀਂ ਦਿਸ਼ਾ ਕਮੇਟੀ ਦੀ ਮੀਟਿੰਗ ਕੋਈ ਵੇਖਿਆ ਹੋਣਾ ਦਿਸ਼ਾ ਕਮੇਟੀ ਦੀ ਮੀਟਿੰਗ ਹੁੰਦੀ ਆ ਡੀਸੀ ਦਾ ਪ੍ਰੋਟੋਕੋਲ ਦੇ ਮੁਤਾਬਕ ਡੀਸੀ ਬਾਅਦ ਰੀਸੀਵ ਕਰ ਲਈ ਆਉਂਦਾ ਚੇਅਰਮੈਨ ਦਿਸ਼ਾ ਕਮੇਟੀ ਨੂੰ ਉਥੇ ਨੇ ਪ੍ਰੋਟੋਕੋਲ ਪਹੁੰਚ ਕੀਤਾ ਨਾਇਮ ਨੂੰ ਰੀਸੀਵ ਕਰਨਾ ਆਇਆ ਮਾਨੂੰ ਸੀ ਆਫ ਕਰਨਾ ਹੈ ਮੈਨੂੰ ਇਗਨੋਰ ਕੀਤਾ ਕਿ ਕੋਈ ਗੱਲ ਨਹੀਂ ਮੈਨੂੰ ਮੀਟਿੰਗ ਕਰਨੀ ਹੈ ਕੱਲ ਜੋ ਨੇ ਕੀਤਾ ਇਹਦੇ ਕੋਲ ਟਾਈਮ ਬਰਿੰਦਰ ਪਾੜਾ ਨੇ ਕਿਹਾ ਤੇ ਅਸੀਂ 12 ਵਜੇ ਤੁਹਾਡੇ ਆਫਿਸ ਸੁਰਜਿੰਦਰ ਸਿੰਘ ਦਾਵਾ ਉਹ ਪ੍ਰਤਾਪ 발ਵਾ ਤੇ ਪਤਰਕੰਦਰ ਸਿੰਘ 발ਵਾ ਤੇ ਬਰਿੰਦਰ ਸਿੰਘ ਪਾੜਾ ਵਾਂਗੇ ਡੀਸੀ ਪਹੁੰਚਿਆ ਨਹੀਂ ਅਸੀਂ ਏਡੀਸੀ ਕੋਲ ਜਾ ਕੇ ਬੈਠੇ ਹਾਂ ਏਡੀਸੀ ਨੇ ਟੈਲੀਫੋਨ ਕੀਤਾ ਕਿ ਜੀ ਇਹ ਕੋਲ ਬੈਠਾ ਤੇ 20-25 ਮਿੰਟ ਬਾਅਦ ਆਇਆ ਇਹਨੇ ਕਿ ਇਹਨੇ ਤੋਹਫੀਂ ਕੀਤੀ ਸਾਡੀ ਸਾਰਿਆਂ ਦੀ ਅਸੀਂ ਪਰਸੋਂ ਇਸੇ ਡੀਸੀ ਨੂੰ ਮੈਂ ਤੇ ਪ੍ਰਤਾਪ ਬਾਜਵੇ ਨੇ ਦੋ ਦੋ ਵਾਰੀ ਟੈਲੀਫੋਨ ਕੀਤੇ ਕਿ ਐਕਸੀਡੈਂਟ ਹੋ ਗਿਆ ਜਿਹੜਾ ਕੱਲ ਬੱਸ ਐਕਸੀਡੈਂਟ ਹੋਇਆ ਪਰਸੋਂ ਕਾਦੀਆਂ ਰੋਡ ਤੇ ਅਸੀਂ ਉਹਦੇ ਲਈ ਕੀਤਾ ਕਿ ਡੀਸੀ ਸਾਹਿਬ ਇਹਨਾਂ ਦੇ ਇਲਾਜ ਦਾ ਕੀ ਇੰਤਜ਼ਾਮ ਕਰ ਰਹੇ ਹੋ ਸਿਵਲ ਹਸਪੀਟਲ ਚ ਉੱਥੇ ਸਿਵਲ ਸਰਜਨ ਬੈਠਾ ਉੱਥੇ ਐਸਐਮਓ ਬੈਠਾ ਤੇ ਸਾਰੀ ਪ੍ਰੈਸ ਮੀਟਿੰਗ ਹੈ ਮੇਰੇ ਖਾਲ ਤੁਸੀਂ ਵੀ ਸੀਗੇ ਤੁਹਾਡੇ ਸਾਹਮਣੇ ਕੀਤਾ ਡੀਸੀ ਨਰਸਿੰਗ ਕਾਲੀ ਉੱਥੇ ਅਸੀਂ ਇਹਨਾਂ ਟੈਲੀਫੋਨ ਡੀਸੀ ਨੇ ਸਾਡੇ ਦੋਨਾਂ ਦਾ ਟੈਲੀਫੋਨ ਚੁੱਕਣ ਦੀ ਜਹਿਮਤ ਨਹੀਂ ਕੀਤੀ ਇਹਨੇ ਕੀਤਾ ਹੀ ਨਹੀਂ ਉਹਦੇ ਬਾਅਦ ਚੀਫ ਸੈਕਟਰੀ ਸਾਹਿਬ ਨੂੰ ਕੀਤਾ ਉਹਨਾਂ ਦਾ ਧੰਨਵਾਦ ਉਹਨਾਂ ਦਾ ਟੈਲੀਫੋਨ ਚੁੱਕਿਆ ਉਹਨਾਂ ਨੇ ਕਿਹਾ ਕਿ ਮੈਂ ਹੁਣੇ ਆਰਡਰ ਪਾਸ ਕਰ ਲਗਾ ਤੇ ਉਹਨਾਂ ਨੂੰ ਪੇਸ਼ੈਂਟ ਜਿਹੜੇ ਨੇ ਇਮੀਡੀਏਟਲੀ ਕੀਤਾ ਉਹਨਾਂ ਦਾ ਵੀ ਥੈਂਕਸ ਕਰਦਿਆਂ ਉਹਦੇ ਬਾਅਦ ਸਰਦਾਰ ਪ੍ਰਤਾਪ ਸਿੰਘ ਬਾਜੋ ਨੇ ਪ੍ਰੈਸ ਦੇ ਸਾਹਮਣੇ ਇਹ ਉਹਨਾਂ ਨੂੰ ਹੈਲਥ ਮਿਨਿਸਟਰ ਸਾਹਮਣੇ ਕੀਤਾ ਉਹਨਾਂ ਦੇ 2 ਮਿੰਟ ਬਾਅਦ ਵੀ ਉਹਨਾਂ ਨੇ ਪੀ ਕਹਿੰਦਾ ਲਓ ਜੀ ਗੱਲ ਕਰੋ ਉਹਨਾਂ ਨਾਲ ਗੱਲ ਹੋਈ ਉਹਨਾਂ ਸਾਰੇ ਉਹ ਚੀਜ਼ ਕੀਤੀ ਪਰ ਕੇ ਇਸ ਡੀਸੀ ਨੇ ਜਿੱਥੇ ਐਕਸੀਡੈਂਟ ਹੋਇਆ ਏ ਡੀਸੀ ਨੇ ਨਹੀਂ ਕੀਤਾ ਕਿ ਮੈਂ ਇੱਕ ਐਮਪੀ ਤੇ ਇੱਕ ਐਲਓਪੀ ਉਹਨਾਂ ਕੋਲ ਇੱਕ ਵਾਰੀ ਨਹੀਂ ਹੋਇਆ ਇਹਨੇ ਕਈ ਵਾਰੀ ਸਾਡੇ ਟੈਲੀਫੋਨ ਪਰਸੋਂ ਕੀਤਾ ਪਰਸੋਂ ਨਹੀਂ ਤੋ ਕਿ ਮੈਂ ਕੱਲ ਕਿਹਾ ਮੈਂ ਡੀ ਸਭ ਤੁਸੀਂ ਟੈਲੀਫੋਨ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇੰਨੀ ਕਿਹੜੀ ਗੱਲ ਉੱਥੇ ਗੱਲ ਚੱਲ ਪਈ ਕਿ ਜੀ ਨਹੀਂ ਜੀ ਅਸੀਂ ਠੀਕ ਕਰ ਮੈਂ ਜੀ ਦਾ ਬਿਲਕੁਲ ਇਨਸਾਫ ਨਹੀਂ ਦੇਣਾ ਮੂੰਹ ਵੱਲ ਵੇਖੀ ਜ ਮੈਂ ਫਿਰ ਜਾਈਏ ਕਹਿੰਦਾ ਜਾਓ ਜੀ ਮੈਂ ਵੀ ਸਰਕਾਰੀ ਕੰਮ ਕਰਨਿਆ ਯਾਰ ਇਹ ਇਹ ਹੁੰਦਾ ਇਹ ਦਾ ਐਟੀਟਿਊਡ ਉਹ ਕਹਿੰਦਾ ਜੀ ਤੁਹਾਡਾ ਦਫਤਰ ਆ ਇਹ ਮੈਂ ਸਪੀਕਰ ਲੋਕ ਸਭਾ ਦੇ ਕੋਲ ਇਹਦੀ ਕੰਪਲੇਨਟ ਪਾਈ ਹੈ ਔਰ ਉਥੇ ਮੈਂ ਹੁਣ ਆਪ ਦੇਣ ਜਾ ਰਿਹਾ ਸਪੀਕਰ ਸਾਹਮਣੇ ਤੁਹਾਨੂੰ ਵੀ ਨੋਟਿਸ ਭੇਜਿਆ ਗਿਆ ਕਿ ਕਿ ਤੁਹਾਡੀ ਡੂਰ ਗਈ ਡੀਸੀ ਨੂੰ ਮੈਨੂੰ ਕੋ ਡੀਸੀ ਭੇਜੀ ਤੇ ਉਹਦਾ ਜਵਾਬ ਦਵਾਂਗਾ ਡੀਸੀ ਨੇ ਕੀ ਨੋਟਿਸ ਭੇਜਣਾ ਸੀ ਡੀਸੀ ਨੇ ਸੌਰੀ ਫੀਲ ਕੀਤੀ ਸੀ ਪਰ ਤੁਹਾਡਾ ਤੇ ਪ੍ਰੋਟੋਕਾਲ ਅਫਸਰ ਡੀਸੀ ਹੈ ਨਾ ਡੀਸੀ ਨੂੰ ਤੇ ਤੁਹਾਡੀ ਹਰ ਗੱਲ ਨੂੰ ਫੋਨ ਨਹੀਂ ਚਾਹੀਦੀ ਨਹੀਂ ਡੀਸੀ ਐਮਪੀ ਜਿਹੜਾ ਉਹ ਦਿਸ਼ਾ ਕਮੇਟੀ ਦਾ ਚੇਅਰਮੈਨ ਹਾਂ ਸਰ ਹਾਂ ਉਹ ਹੀ ਗੱਲ ਕਰੇ ਦਿਸ਼ਾ ਕਮੇਟੀ ਵਾਲੀ ਮੀਟਿੰਗ ਦੇ ਦਿਨ ਤੁਸੀਂ ਦੱਸ ਲੇ ਉਹਨਾਂ ਵੀ ਇਹਨੇ ਪ੍ਰੋਟੋਕੋਲ ਉਹ ਉਸ ਦਿਨ ਵੀ ਇਹਨੇ ਪ੍ਰੋਟੋਕੋਲ ਤੋੜਿਆ ਦਿਸ਼ਾ ਤੁਸੀਂ ਇੱਥੇ ਗੁਰਜੀਤ ਸਿੰਘ ਔੜਲਾ ਜਾਂਦੇ ਆ ਡੀਸੀ ਨੂੰ ਡੀਸੀ ਬਾਹਰ ਰਿਸਿਵ ਕਰ ਜਾਂਦਾ ਕਲੀ ਤੁਹਾਡੇ ਸਾਹਮਣੇ ਜਾਂਦਾ ਇਹ ਡੀਸੀ ਅੰਦਰ ਬੈਠਾ ਤੇ ਆਪਾਂ ਮੈਂ ਕਿਹਾ ਯਾਰ ਆਪਣਾ ਕਿਹੜੇ ਖੰਭ ਲੱਥ ਜਾਣੇ ਨਹੀਂ ਆਉਂਦਾ ਨਾ ਸੀ